ਸੂਬਾ ਕਹਿਣ ਲੱਗਾ ਸਾਹਿਬਜ਼ਾਦਿਆਂ ਨੂੰ, ਕਾਕਾ ਇਸ ਤਰ੍ਹਾਂ ਹੈਂਕੜੀ ਕਰੀਦੀ ਨਹੀਂ। ਫਤਿਹ ਸਿੰਘ ਨੇ ਅੱਗੋਂ ਜਵਾਬ ਦਿੱਤਾ, ਮੌਤ ਬਿਨਾਂ ਸ਼ਹੀਦੀਆਂ ਵਰੀਦੀ ਨਹੀਂ। ਤੁਹਾਡੇ ਭਲੇ ਦੀ ਆਖਦਾ ਮੰਨ ਜਾਓ, ਆਪਣਾ ਦਿਲ ਦੋਵੇਂ ਨੂਰੋ ਨੂਰ ਕਰ ਲੋ। ਜੇਕਰ ਜ਼ਿੰਦਗੀ ਦੀ ਕੀਮਤ ਸਮਝਦੇ ਹੋ ਤਾਂ ਫਿਰ ਤੁਸੀਂ ਇਸਲਾਮ ਮਨਜ਼ੂਰ ਕਰ ਲੋ। ਸਾਹਿਬਜ਼ਾਦਿਆਂ ਆਖਿਆ ਮੀਆਂ ਸੂਬੇ, ਓਏ ਆਸ਼ਿਕ ਬਦਲਦੇ ਨਹੀਂ ਨਿਸ਼ਾਨਿਆਂ ਨੂੰ, ਅਸੀਂ ਸੜਾਂਗੇ ਵਾਂਗ ਪਰਵਾਨਿਆਂ ਦੇ, ਮੋੜ ਸਕਦਾ ਕੌਣ ਪਰਵਾਨਿਆਂ ਨੂੰ। ਗੁੱਸਾ ਖਾ ਕੇ ਬੋਲਿਆ ਫੇਰ ਸੂਬਾ, ਤੁਹਾਡੇ ਜਿਸਮ ਦੇ ਤੂੰਬੇ ਉਡਾ ਦਿਆਂਗਾ। ਫਤਿਹ ਸਿੰਘ ਕਿਹਾ ਮੀਆਂ ਯਾਦ ਰੱਖੀਂ, ਮੈਂ ਤਾਂ ਮੌਤ ਦੀ ਹੋਸ਼ ਭੁਲਾ ਦਿਆਂਗਾ। ਫੇਰ ਬੋਲਿਆ ਸੂਬਾ ਕੁਝ ਨਰਮ ਹੋ ਕੇ, ਕਾਕਾ ਮੰਨ ਜਾਓ ਰੰਗ ਲਾ ਦਿਆਂਗਾ। ਮਲਕਲ ਮੌਤ ਦੀ ਗੋਦ ਚੋਂ ਕੱਢ ਤੁਹਾਨੂੰ ਸ਼ਾਹੀ ਤਖਤ ਦੇ ਉੱਤੇ ਬਿਠਾ ਦਿਆਂਗਾ। ਸਾਹਿਬਜ਼ਾਦਿਆਂ ਆਖਿਆ ਤੂੰ ਗਲਤ ਕਹਿਣਾ, ਸਾਹਿਬਜ਼ਾਦਿਆਂ ਆਖਿਆ ਤੂੰ ਗਲਤ ਕਹਿਣਾ, ਓਏ ਅਣਖਾਂ ਤੱਕੜੀ ਤੇ ਕਦੋਂ ਤੁਲਦੀਆਂ ਨੇ। ਤੂੰ ਨਹੀਂ ਜਾਣਦਾ ਧਰਮ ਦੇ ਆਸ਼ਿਕਾਂ ਦੇ ਪੈਰਾਂ ਹੇਠ ਹਕੂਮਤਾਂ ਰੁਲਦੀਆਂ ਨੇ। ਕਾਕਾ ਜ਼ਿੰਦਗੀ ਪਰਤ ਕੇ ਨਹੀਂ ਮਿਲਦੀ, ਮੌਕੇ ਵੱਲ ਪਛਾਣਨਾ ਚਾਹੀਦਾ ਏ। ਇਹ ਸੰਸਾਰ ਬਹਿਸ਼ਤ ਦਾ ਰੂਪ ਬੀਬਾ, ਲੁਤਫ ਜੀਵਨ ਦਾ ਮਾਣਨਾ ਚਾਹੀਦਾ ਏ। ਲੁਤਫ ਜੀਵਨ ਦਾ ਸੂਬਿਆ ਕਹੇ ਜਿਸ ਨੂੰ, ਸਾਨੂੰ ਬੁਜ਼ਦਲੀ ਦਾ ਇਹ ਸਰੂਪ ਦਿਸੈ। ਤੂੰ ਨਹੀਂ ਜਾਣਦਾ ਧਰਮ ਦੇ ਆਸ਼ਿਕਾਂ ਨੂੰ, ਮੌਤ ਜ਼ਿੰਦਗੀ ਦਾ ਇੱਕ ਰੂਪ ਦਿਸੈ। ਕਾਕਾ ਤੁਸੀਂ ਇਆਣੇ ਹੋ ਜਾਣਦੇ ਨਹੀਂ, ਦੁੱਖ ਮਰਨ ਦੇ ਬਾਅਦ ਵੀ ਸਹੀਦਾ ਏ। ਅੱਲਾਹ ਤਾਲਾ ਦੀ ਮਿਹਰ ਨੂੰ ਨਾ ਨਿਹਾਲੋ, ਹਸ਼ਰ ਤੀਕ ਉਡੀਕਦਾ ਰਹੀਦਾ ਏ। ਸਾਹਿਬਜ਼ਾਦੇ ਫਰਮਾਉਂਦੇ ਨੇ ਕਿ ਤੁਹਾਡੇ ਮਜ਼ਹਬ ਦਾ ਫਲਸਫਾ ਹੋਵੇਗਾ ਏ, ਤੁਹਾਡੇ ਮਜ਼ਹਬ ਦਾ ਫਲਸਫਾ ਹੋਵੇਗਾ ਏ ਕਿ ਸਮਾਂ ਕਬਰ ਵਿੱਚ ਲੰਘਾਈਦਾ ਏ। ਸਾਡਾ ਧਰਮ ਤਾਂ ਦੱਸਦਾ ਏ ਖਾਨ ਸਾਹਿਬ, ਚੋਲਾ ਛੱਡੀਦਾ ਏ, ਚੋਲਾ ਪਾਈਦਾ ਏ। ਗੱਜ ਕੇ ਕਿਹਾ ਸੂਬੇ ਖੈਂਕੜ ਭੁੱਲ ਜਾਸੀ, ਖੰਡਾ ਜਦੋਂ ਜੱਲਾਦ ਨੇ ਤਾਣ ਦੇਣਾ। ਭਬਕ ਮਾਰ ਕੇ ਸ਼ੇਰਾਂ ਨੇ ਕਿਹਾ ਅੱਗੋਂ, ਜਾਨ ਦਿਆਂਗੇ ਧਰਮ ਨਹੀਂ ਜਾਣ ਦੇਣਾ। ਲਾਲਚ ਰਾਜ ਦਾ ਮੌਤ ਦਾ ਖੌਫ ਦੇ ਕੇ, ਲਾਲਚ ਰਾਜ ਦਾ ਮੌਤ ਦਾ ਖੌਫ ਦੇ ਕੇ ਬੇਈਮਾਨ ਹਰ ਚਾਲ ਅਜ਼ਮਾ ਥੱਕਿਆ। ਥਿੜਕੇ ਪੈਰ ਨਾ ਧਰਮ ਦੇ ਆਸ਼ਕਾਂ ਦੇ, ਸੂਬਾ ਜ਼ੋਰ ਆਪਣਾ ਸਾਰਾ ਲਾ ਥੱਕਿਆ। ਤੱਕ ਸੂਬੇ ਨੇ ਬੜੀ ਲੜਾਈ ਐ, ਪਰ ਲੱਭਿਆ ਕੱਖ ਨਹੀਂ ਉਹਨੂੰ ਤਕਰਾਰ ਦੇ ਵਿੱਚ। ਆਖਰ ਜ਼ਾਲਮ ਨੇ ਇਸ ਤਰ੍ਹਾਂ ਹੁਕਮ ਦਿੱਤਾ, ਜ਼ਿੰਦਾ ਦੋਹਾਂ ਨੂੰ ਚਿਣੋ ਦੀਵਾਰ ਦੇ ਵਿੱਚ। ਜੋੜੀ ਹੰਸਾਂ ਦੀ ਖੜ ਗਈ ਮਸਤ ਹੋ ਕੇ, ਜੋੜੀ ਹੰਸਾਂ ਦੀ ਖੜ ਗਈ ਮਸਤ ਹੋ ਕੇ, ਤੇ ਹ੍ਰਦੇ ਲੱਗਣੇ ਸ਼ੁਰੂ ਸਰਕਾਰ ਹੋ ਗਏ। ਸੂਰਤ ਵੇਖ ਮਾਸੂਮ ਸ਼ਹਿਜ਼ਾਦਿਆਂ ਦੀ, ਰਾਜ ਰੋਣ ਲੱਗੇ ਬੇਕਰਾਰ ਹੋ ਗਏ। ਜਦੋਂ ਗੋਡਿਆਂ ਤੀਕਰਾਂ ਕੰਧ ਆ ਗਈ, ਇੱਟ ਭੰਨ ਕੇ ਲਾਉਣ ਜੱਲਾਦ ਲੱਗਾ। ਜ਼ੋਰਾਵਰ ਨੇ ਆਖਿਆ, ਕਾਤਲਾ ਓਏ, ਤੂੰ ਕਾਹਤੋਂ ਸਮੇਂ ਨੂੰ ਕਰਨ ਬਰਬਾਦ ਲੱਗਾ? ਸਾਡਾ ਇਸ਼ਕ ਠਕੋਰ ਕੇ ਪਰਖ ਤਾਂ ਲੈ, ਸਾਡਾ ਇਸ਼ਕ ਠਕੋਰ ਕੇ ਪਰਖ ਤਾਂ ਲੈ, ਬੇੜੀ ਇਸ਼ਕ ਦੀ ਕਾਸ ਤੋਂ ਬੋੜਨਾ ਏ। ਮੀਆਂ ਕੰਧ ਜੇਕਰ ਵਿੰਗੀ ਹੋ ਰਹੀ ਏ, ਤੂੰ ਗੋਡੇ ਛਿੱਲ ਦੇ, ਇੱਟ ਕਿਉਂ ਤੋੜਨਾ ਏ? ਮੀਆਂ ਕਾਤਲਾ ਸਿਦਕ ਦੇ ਪੁਤਲਿਆਂ ਨੂੰ ਤੇਰੇ ਤਰਸ ਦੀ ਨਜ਼ਰ ਨਹੀਂ ਠੱਗ ਸਕਦੀ। ਸਿੱਖੀ ਧਰਮ ਦੇ ਇਸ ਮਹੱਲ ਤਾਈਂ ਟੁੱਟੀ ਹੋਈ ਕੋਈ ਇੱਟ ਨਹੀਂ ਲੱਗ ਸਕਦੀ। ਕੰਬ ਗਿਆ ਜੱਲਾਦ ਇਹ ਸ਼ਬਦ ਸੁਣ ਕੇ, ਉਸ ਦੇ ਖੌਫ ਨੇ ਕੱਢ ਕੜਿੱਲ ਦਿੱਤੇ। ਧਾਹਾਂ ਮਾਰਦੇ ਰਹੇ ਜੱਲਾਦ, ਆਖਰ ਰੱਖੀ ਇੱਟ ਸਾਬਤ, ਗੋਡੇ ਛਿੱਲ ਦਿੱਤੇ। ਕਵਿਤਾ ਦਾ ਆਖਰੀ ਹਿੱਸਾ ਹੈ ਸਾਧ ਸੰਗਤ ਜੀ। ਆਖਰ ਕੰਧ ਜਦ ਹਿੱਕ ਤੋਂ ਹੋਈ ਉੱਚੀ, ਫਤਿਹ ਸਿੰਘ ਜਦ ਮੁਖ ਛੁਪਾਉਣ ਲੱਗੇ, ਜ਼ੋਰਾਵਰ ਦੇ ਨੈਣਾਂ ਦੇ ਵਿੱਚ ਹੰਝੂ ਥਿਰਕੀ ਥਿਰਕੀ ਵਜ਼ਾਰਤਾਂ ਪਾਉਣ ਲੱਗੇ। ਛੋਟੇ ਵੀਰ ਨੇ ਆਖਿਆ, ਵੱਡੇ ਵੀਰਾ, ਇਹ ਕੀ ਹੋ ਰਿਹਾ ਏ, ਇਹ ਕੀ ਕਰ ਰਿਹਾ ਏ? ਕੀ ਮੈਂ ਚਿੱਤ ਦੇ ਵਿੱਚ ਵਿਸ਼ਵਾਸ ਕਰ ਲਾਂ ਕਿ ਤੂੰ ਮੌਤ ਨੂੰ ਵੇਖ ਕੇ ਡਰ ਰਿਹਾ ਏ? ਜ਼ੋਰਾਵਰ ਨੇ ਆਖਿਆ, ਨਹੀਂ ਚੰਨਾ। ਵੱਡੇ ਵੀਰ ਨੇ ਆਖਿਆ, ਨਹੀਂ ਵੀਰਾ, ਪਛਤਾਵਾ ਮੈਂ ਇਸ ਲਈ ਕਰ ਰਿਹਾ ਏ, ਤੈਥੋਂ ਜ਼ਿੰਦਗੀ ਪਾਈ ਸੀ ਮੈਂ ਪਹਿਲਾਂ, ਪਰ ਤੂੰ ਮੌਤ ਮੈਥੋਂ ਪਹਿਲਾਂ ਵਰ ਰਿਹਾ ਏ। ਸਕਤੇ ਵਿੱਚ ਆ ਗਿਆ ਆਕਾਸ਼ ਮੰਡਲ, ਧਰਤੀ ਧਰਮ ਦੇ ਤੌਲ ਤੋਂ ਸਿੱਟ ਹੋ ਗਈ। ਇੱਟ ਇੱਟ ਲਾ ਕੇ ਕੱਢੀ ਕੰਧ ਸੀ ਜੋ, ਪਲਕ ਮਾਰ ਜੋ ਇੱਟ ਇੱਟ ਹੋ ਗਈ।